ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। जब तक सूरज चांद रहेगा,
बाबा साहब तेरा नाम रहेगा।
बाबा साहेब अमर रहे।
अमर रहे, अमर रहे।
बाबा साहेब अमर रहे।
अमर रहे, अमर रहे।
ਬੋਲੇ
ਸੋ ਨਿਰਭੈ।
भगवान वाल्मीकि महाराज की जय।
ਹਾਂਜੀ ਬਾਬਾ ਜੀ, ਅੱਜ ਡੀਸੀ ਸਾਹਿਬ ਨੂੰ ਮਿਲੇ ਜੀ, ਕੀ ਮੁੱਦੇ ਤੇ ਕੀ ਹੈ?
ਹਾਂਜੀ, ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ। ਜਿਸ ਤਰ੍ਹਾਂ ਸਮੁੱਚੇ ਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਪਤਾ ਹੈ ਕਿ ਬਾਬਾ ਸਾਹਿਬ ਡਾਕਟਰ BR Ambedkar Sahib ji, symbol of knowledge, ਉਹਨਾਂ ਦਾ ਜਿਹੜਾ ਜਨਮ ਦਿਹਾੜਾ ਆ ਰਿਹਾ ਹੈ 14 ਅਪ੍ਰੈਲ ਨੂੰ, ਜੋ ਪੂਰੇ ਦੇਸ਼ ਨਹੀਂ ਵਿਦੇਸ਼ਾਂ ਵਿੱਚ ਮਨਾਇਆ ਜਾਂਦਾ ਹੈ। ਸੋ ਉਸੇ ਤਰ੍ਹਾਂ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਬੱਚਿਆਂ ਨੂੰ ਅਵੇਅਰ ਕਰਨ ਲਈ, ਸੰਗਤਾਂ ਨੂੰ ਅਵੇਅਰ ਕਰਨ ਲਈ ਇੱਕ ਚੇਤਨਾ ਸ਼ੋਭਾ ਯਾਤਰਾ ਜਿਹੜੀ ਹੈ ਉਹ ਵੱਡੇ ਪੱਧਰ ਤੇ ਕੱਢੀ ਜਾ ਰਹੀ ਹੈ, ਜਿਸ ਦੇ ਸੰਬੰਧ ਵਿੱਚ ਜ਼ਿਲ੍ਹਾ ਡਿਪਟੀ ਕਮਿਸ਼ਨਰ ਨੂੰ ਅੱਜ ਉਸ ਜਿਹੜਾ ਸ਼ੋਭਾ ਯਾਤਰਾ ਦਾ ਰੂਟ ਪਲਾਨ ਅਤੇ ਉਹਨਾਂ ਨੂੰ ਸੱਦਾ ਜਿਹੜਾ ਦਿੱਤਾ ਗਿਆ। ਇਸ ਤਰ੍ਹਾਂ ਐਸਐਸਪੀ, ਐਸਪੀ ਡੀ ਦੇ ਮਾਧਿਅਮ ਨਾਲ ਐਸਐਸਪੀ ਸਾਹਿਬ ਨੂੰ ਵੀ ਉਹ ਲੈਟਰ ਜਿਹੜਾ ਦੇ ਦਿੱਤਾ ਗਿਆ ਹੈ। ਸੋ ਬਹੁਤ ਜਲਦ ਜਿਹੜਾ ਆ ਉਹਦੇ ਸਾਰੇ ਪ੍ਰਬੰਧ ਜਿਹੜੇ ਆ ਉਹ ਸਾਡੀ ਜਿਹੜੀ 71 ਮੈਂਬਰੀ ਕਮੇਟੀ ਜ਼ਿਲ੍ਹਾ ਤਰਨਤਾਰਨ ਦੀ ਆਰਗੇਨਾਈਜ਼ ਕਮੇਟੀ, ਜਿਹੜੇ ਇੰਚਾਰਜ ਸਾਹਿਬ ਨੇ ਮੈਡਮ ਹਰਬਰਿੰਦਰ ਕੌਰ ਉਸਮਾ ਜੀ, ਸਹਾਇਕ ਇੰਚਾਰਜ ਰਾਜ ਸਿੰਘ ਕੋਟਲਾ ਜੀ, ਬਾਬਾ ਰਵੀ ਜੀ ਅਤੇ ਪੂਰੇ ਜ਼ਿਲ੍ਹੇ ਦੇ ਸੂਬੇ ਦੇ ਆਗੂ ਸਾਹਿਬਾਨ ਅਤੇ ਜ਼ਿਲ੍ਹਾ ਟੀਮਾਂ ਜਿਹੜੀਆਂ ਉਹ ਇਸ ਤੇ ਜਿਹੜੀਆਂ ਕੰਮ ਕਰਨਗੀਆਂ ਤੇ ਵੱਡੇ ਪੱਧਰ ਤੇ ਵਿਸ਼ਾਲ ਜਿਹੜੀ ਸ਼ੋਭਾ ਯਾਤਰਾ ਹੈ ਉਹਨੂੰ ਜਿਹੜਾ ਆ ਇੱਥੇ ਮਨਾਇਆ ਜਾਵੇਗਾ। ਮੈਂ ਜ਼ਿਲ੍ਹਾ ਤਰਨਤਾਰਨ ਦੀਆਂ ਸਮੁੱਚੀਆਂ ਸੰਗਤਾਂ ਨੂੰ ਇੱਕ ਅਪੀਲ ਕਰਦਾ ਕਿ ਆਓ ਸਾਰੇ ਜਣੇ ਬਾਬਾ ਸਾਹਿਬ ਡਾਕਟਰ BR Ambedkar Sahib ji ਦਾ ਆਪਾਂ ਸਾਰੇ ਜਣੇ ਜਨਮ ਦਿਹਾੜਾ ਮਨਾਈਏ ਤੇ ਵੱਡੇ ਪੱਧਰ ਤੇ ਸ਼ੋਭਾ ਯਾਤਰਾ ਦਾ ਹਿੱਸਾ ਬਣੀਏ, ਜਿਹਦੇ ਨਾਲ ਸਾਡੇ ਸਮਾਜ 'ਚ ਇੱਕ ਚੇਤਨਾ, ਇੱਕ ਅਵੇਅਰਨੈਸ ਆਵੇ ਕਿ ਆਪਾਂ ਬਾਬਾ ਸਾਹਿਬ ਅੰਬੇਡਕਰ ਨੂੰ ਸਾਨੂੰ ਪੜ੍ਹਨਾ ਕਿਉਂ ਜ਼ਰੂਰੀ ਹੈ, ਬਾਬਾ ਸਾਹਿਬ ਅੰਬੇਡਕਰ ਨੂੰ ਜਾਣਨਾ ਸਾਨੂੰ ਕਿਉਂ ਜ਼ਰੂਰੀ ਹੈ, ਕਿਉਂਕਿ ਜੇਕਰ ਅੰਬੇਡਕਰ ਸਾਹਿਬ ਨੂੰ ਜਾਣਾਂਗੇ ਤਾਂ ਹੀ ਜਿਹੜੇ ਸਾਡੇ ਬੱਚੇ ਐਜੂਕੇਸ਼ਨ ਵੱਡੀ ਤੋਂ ਵੱਡੀ ਹਾਸਲ ਕਰਨਗੇ ਤੇ ਐਜੂਕੇਸ਼ਨ ਦੇ ਨਾਲ ਉਹ ਵੱਡੇ ਵੱਡੇ ਜਿਹੜੇ ਅਫਸਰ ਬਣਨਗੇ। ਇਸ ਕਰਕੇ ਜਿਹੜੀ ਸ਼ੋਭਾ ਯਾਤਰਾ ਹੈ, ਜਿਹੜੀ ਚੇਤਨਾ ਯਾਤਰਾ ਹੈ, ਉਹ ਕੱਢੀ ਜਾ ਰਹੀ ਹੈ।
ਬਾਬਾ ਜੀ, ਇੱਕ ਪਾਸੇ ਸਮਾਜ ਡਾਕਟਰ BR Ambedkar ਜੀ ਦਾ ਜਨਮ ਦਿਹਾੜਾ ਮਨਾ ਰਿਹਾ ਵਾ, ਪਰ ਤਿੰਨਾਂ ਮਹੀਨਿਆਂ ਦੇ ਵਿੱਚ ਦੋ ਤਿੰਨ ਵਾਰੀ ਬੇਅਦਬੀ ਹੋ ਜਾਣਾ, ਉਸ ਨੂੰ ਕਿਸ ਤਰ੍ਹਾਂ ਵੇਖਦੇ ਜੀ?
ਮੈਂ ਇੱਥੇ ਇਹ ਗੱਲ ਦੱਸਣਾ ਚਾਹੁੰਦਾ ਕਿ ਸਾਡੀ ਬੇਇਤਫਾਕੀ ਦਾ ਇਹ ਕਾਰਨ ਹੈ ਕਿ ਕੁਝ ਜਿਹੜੀਆਂ ਦੇਸ਼ ਨੂੰ ਤੋੜਨ ਵਾਲੀਆਂ, ਸਮਾਜ ਨੂੰ ਤੋੜਨ ਵਾਲੀਆਂ ਤਾਕਤਾਂ ਜਿਹੜੀਆਂ ਉਹ ਉੱਭਰ ਰਹੀਆਂ। ਮੈਂ ਸਮਾਜ ਦੇ ਉਹ ਅਣਥੱਕ ਯੋਧੇ ਜਰਨੈਲਾਂ ਨੂੰ ਅਪੀਲ ਕਰਦਾ ਕਿ ਉਹਨਾਂ ਨੂੰ ਕੁਚਲਣ ਲਈ, ਉਹਨਾਂ ਦੀ ਜਿਹੜੀ ਹੈ ਸਾਡੇ ਅੰਬੇਦਕਰ ਸਾਹਿਬ ਪ੍ਰਤੀ ਜਿਹੜੀ ਉਹਨਾਂ ਦੀ ਭੱਦੀ ਸ਼ਬਦਾਵਲੀ ਹੈ, ਉਹਨੂੰ ਕੁਚਲਣ ਲਈ ਯਤਨ ਕਰੋ। ਸਾਰੇ ਜਣੇ ਅੱਗੇ ਆਓ। ਪਿੰਡਾਂ, ਕਸਬਿਆਂ, ਗਲੀਆਂ, ਮੁਹੱਲਿਆਂ ਦੇ ਵਿੱਚ ਜੇਕਰ ਤੁਹਾਨੂੰ ਅਧਿਕਾਰ ਮਿਲੇ ਨੇ, ਜੇਕਰ ਤੁਹਾਡੇ ਕੋਲ ਰਾਈਟ ਆ, ਜੇਕਰ ਤੁਸੀਂ ਆਪਣੀ ਗੱਲ ਕਰ ਸਕਦੇ ਆ, ਐਮਪੀ ਬਣੇ ਜੇ, ਐਮਐਲਏ ਬਣੇ, ਸਰਪੰਚ ਬਣੇ, ਮੈਂਬਰ ਬਣੇ ਜੇ, ਇਹ ਅੰਬੇਦਕਰ ਸਾਹਿਬ ਦੀ ਬਦੌਲਤ ਬਣੇ ਆ। ਆਪਣੇ ਹੱਕਾਂ ਨੂੰ ਪਹਿਚਾਨੋ ਤੇ ਬਾਬਾ ਸਾਹਿਬ ਡਾਕਟਰ BR Ambedkar Sahib ji ਨੂੰ ਜਾਣੋ ਅਤੇ ਉਹਨਾਂ ਨੂੰ ਪੜ੍ਹੋ।
ਕੋਈ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਜੀ?
ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਚਲੋ ਇੱਥੇ ਸਾਰਾ ਸਮਾਜ ਇਕੱਤਰ ਹੋਇਆ ਹੈ, ਉਹਨਾਂ ਨੂੰ ਇੱਕ ਗੱਲ ਦੱਸਣਾ ਚਾਹੁੰਦਾ ਹਾਂ ਕਿ ਤੁਹਾਡਾ ਜਿਹੜਾ ਪੰਗਾ ਹੈ ਗਲਤ ਜਗ੍ਹਾ ਪੈ ਗਿਆ ਹੈ। ਜੁੱਤੀ ਇੰਨੀ ਢੂਏ ਤੇ ਮਾਰਾਂਗੇ ਨਾ ਕਿ ਪਛਵਾੜਾ ਜਿਹੜਾ ਲਾਲ ਕਰਕੇ ਰੱਖ ਦਿਆਂਗੇ, ਜੇ ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਪ੍ਰਤੀ ਭੱਦੀ ਸ਼ਬਦਾਵਲੀ ਬੋਲੀ। ਆਪ ਤੁਸੀਂ ਵਿਦੇਸ਼ਾਂ 'ਚ ਬੈਠ ਗਏ ਹੋ, ਆਪਣੇ ਬੱਚੇ ਤੁਸੀਂ ਵਿਦੇਸ਼ਾਂ 'ਚ ਸੈੱਟ ਕਰ ਲਏ ਆ, ਤੁਸੀਂ ਪੰਜਾਬ ਤੇ ਦੇਸ਼ ਦਾ ਮਾਹੌਲ ਖਰਾਬ ਕਰਨ ਲਈ ਇਹੋ ਜਿਹੇ ਬੇਤੁਕੇ ਜਿਹੜੇ ਬਿਆਨਬਾਜ਼ੀ ਕਰਦੇ ਰਹਿੰਦੇ ਹੋ। ਅਤੇ ਮੈਂ ਸੂਝਵਾਨ ਲੋਕਾਂ ਨੂੰ ਅਪੀਲ ਕਰਦਾ ਕਿ ਇਹੋ ਜਿਹੇ ਬੇਤੁਕੇ ਤੇ ਇਹੋ ਜਿਹੇ ਕੁੱਤੇ ਗੰਦੇ ਆਂਡਿਆਂ ਦੇ ਮਗਰ ਨਾ ਲੱਗੋ। ਸਮਾਜ ਨੂੰ ਏਕਤਾ ਤੇ ਅਖੰਡਤਾ 'ਚ ਰੱਖੋ ਅਤੇ ਆਪਸ ਵਿੱਚ ਜਿਹੜੀ ਭਾਈਚਾਰਕ ਸਾਂਝ ਨੂੰ ਬਣਾ ਕੇ ਰੱਖੀਏ, ਏਕਤਾ ਦਾ ਜਿਹੜਾ ਸਬੂਤ ਦਈਏ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ।